ਐਸਸੀ ਐਸਟੀ ਐਕਟ ਨੂੰ ਲੈ ਕੇ ਭਾਰਤ ਬੰਦ ਦਾ ਸੱਦਾ ਹੈ ਜਿਹੜਾ ਦਿੱਤਾ ਗਿਆ ਸੀ, ਜਿਹਦਾ Ludhiana ਸ਼ਹਿਰ ਵਿੱਚ ਇਹ ਅਸਰ ਵੇਖਣ ਨੂੰ ਨਹੀਂ ਮਿਲਿਆ। Ludhiana ਦੇ ਬਾਜ਼ਾਰ ਪੂਰੇ ਖੁੱਲੇ ਨਜ਼ਰ ਆਏ। ਬਹੁਜਨ ਸਮਾਜ ਪਾਰਟੀ ਦੇ ਵਰਕਰਾਂ ਵੱਲੋਂ ਭਾਰਤ ਨਗਰ ਚੌਂਕ ਵਿੱਚ ਵੱਡਾ ਰੋਸ ਪ੍ਰਦਰਸ਼ਨ ਕੀਤਾ ਗਿਆ। ਬੇਸ਼ੱਕ ਉਹਨਾਂ ਵੱਲੋਂ ਬਾਜ਼ਾਰ ਬੰਦ ਨਹੀਂ ਕਰਵਾਏ ਗਏ, ਪਰ ਉਹਨਾਂ ਨੇ ਕਿਹਾ ਕਿ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਨੇ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਜਾਰੀ ਰੱਖਣਗੇ। ਉਹਨਾਂ ਕਿਹਾ ਹੈ ਉਹਨਾਂ ਦੇ ਹੱਕ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਕਿ ਬਰਦਾਸ਼ਤ ਨਹੀਂ ਕੀਤੇ ਜਾਣਗੇ।
ਹਾਂਜੀ ਸਰ, ਕੀ ਨਾਮ ਹੈ?
ਪਰਗਨ ਬਿਲਗਾ, ਬਸਪਾ ਆਗੂ ਪੰਜਾਬ।
ਅੱਜ ਭਾਰਤ ਨਗਰ ਚੌਂਕ ਪ੍ਰੋਟੈਸਟ ਕੀਤਾ ਜਾ ਰਿਹਾ ਹੈ।
ਅੱਜ ਬਹੁਜਨ ਸਮਾਜ ਪਾਰਟੀ ਵੱਲੋਂ ਪੂਰੇ ਦੇਸ਼ ਦੇ ਅੰਦਰ ਭੈਣ ਕੁਮਾਰੀ ਮਾਇਆਵਤੀ ਨੇ ਵਰਗੀਕਰਨ ਦੇ ਖਿਲਾਫ ਜਿਹੜਾ ਸੁਪਰੀਮ ਕੋਰਟ ਨੇ ਦੇਸ਼ ਦੇ ਅੰਦਰ ਵਰਗੀਕਰਨ ਦਾ ਫੈਸਲਾ ਦਿੱਤਾ ਆ, ਅੱਜ ਉਹਦੇ ਖਿਲਾਫ ਦੇ ਅੰਦਰ ਐਸਸੀ, ਬੀਸੀ, ਘੱਟ ਗਿਣਤੀਆਂ ਦੇ ਲੋਕ ਇਕੱਠੇ ਹੋਏ ਆ। ਸੰਵਿਧਾਨ ਨੂੰ ਬਚਾਉਣ ਲਈ, ਦੇਸ਼ ਨੂੰ ਬਚਾਉਣ ਲਈ ਬਹੁਜਨ ਸਮਾਜ ਪਾਰਟੀ ਮੈਦਾਨ 'ਚ ਆ। ਇਸ ਦੇਸ਼ ਦੇ ਅੰਦਰ ਜਦੋਂ 85 ਦੇ ਵਿੱਚ ਗਿਆਨੀ ਜੈਲ ਸਿੰਘ ਪੰਜਾਬ ਦਾ ਮੁੱਖ ਮੰਤਰੀ ਸੀ ਕਾਂਗਰਸ ਦਾ, ਉਹਨੇ ਇਸ ਦੇਸ਼ ਦੀ ਰਿਜ਼ਰਵੇਸ਼ਨ ਨੂੰ 12.5 12.5 ਚ ਕਰਕੇ ਸਾਨੂੰ ਐਸਸੀ ਲੋਕਾਂ ਨੂੰ ਆਪਸ ਵਿੱਚ ਪਾੜਿਆ। ਉਹ ਜਿਹੜਾ ਫੈਸਲਾ ਸਾਡੇ ਲੋਕਾਂ ਨੂੰ ਘਾਤਕ ਸਿੱਧ ਹੋਇਆ, ਉਸ ਫੈਸਲੇ ਨਾਲ ਇਹਨਾਂ ਨੇ ਦੇਸ਼ ਦੇ ਅੰਦਰ ਸੰਵਿਧਾਨ ਦੇ ਮੁਤਾਬਕ ਜਿੰਨੇ ਵੀ ਮਹਿਕਮੇ ਸਰਕਾਰੀ ਸੀ, ਦੇਸ਼ ਦੀ ਰਿਜ਼ਰਵੇਸ਼ਨ ਨੂੰ ਪਾੜਨ ਤੋਂ ਬਾਅਦ ਕਾਂਗਰਸ ਨੇ ਦੇਸ਼ ਦੇ ਸਾਰੇ ਮਹਿਕਮੇ ਪ੍ਰਾਈਵੇਟ ਕੀਤੇ। ਜਿੱਥੇ ਬੈਕਲੌਗ ਪੂਰਾ ਹੋਣਾ ਸੀ, ਐਸਸੀ, ਬੀਸੀ ਤੇ ਘੱਟ ਗਿਣਤੀਆਂ ਨੂੰ ਨੌਕਰੀਆਂ ਮਿਲਣੀਆਂ ਸੀ, ਉਹ ਸਾਡੀ ਇਹਨਾਂ ਨੇ ਨੌਕਰੀ ਨੂੰ ਦੇਸ਼ ਦੇ ਅੰਦਰ ਪ੍ਰਾਈਵੇਟ ਕਰਕੇ ਖਤਮ ਕੀਤਾ। ਅੱਜ ਦੇਸ਼ ਦੇ ਅੰਦਰ ਸੁਪਰੀਮ ਕੋਰਟ ਨੇ ਫੈਸਲਾ ਦਿੱਤਾ ਵਰਗੀਕਰਨ ਦਾ, ਵੀ ਦੇਸ਼ ਦੇ ਅੰਦਰ ਜੇ ਐਸਸੀਆਂ ਦੇ ਪੜ੍ਹੇ ਲਿਖੇ ਲੋਕਾਂ ਨੂੰ ਨਹੀਂ ਉਹ ਸੀਟ ਦਿੱਤੀ ਜਾਂਦੀ ਤਾਂ ਜਨਰਲ ਨੂੰ ਦਵਾਂਗੇ, ਜਦ ਕਿ ਇਹ ਕੁਛ ਇੱਥੇ ਦੀਆਂ ਸਰਕਾਰਾਂ ਪਹਿਲੋਂ ਹੀ ਕਰਦੀਆਂ ਰਹੀਆਂ। ਇਹ ਸਰਕਾਰਾਂ ਨੇ ਜਨਰਲ ਲੋਕਾਂ ਦੇ ਗਲਤ ਸਰਟੀਫਿਕੇਟ ਬਣਾ ਕੇ ਸਾਡੀਆਂ ਨੌਕਰੀਆਂ ਨੂੰ ਖੋਹਿਆ, ਦੇਸ਼ ਦੇ ਅੰਦਰ ਐਸਸੀ ਤੇ ਬੀਸੀ ਨੂੰ ਪਾੜਿਆ, ਨਾ ਬੈਕਲੌਗ ਪੂਰਾ ਕੀਤਾ, ਨਾ ਮੰਡਲ ਕਮਿਸ਼ਨ ਰਿਪੋਰਟ ਲਾਗੂ ਕੀਤੀ। ਇਸ ਦੇਸ਼ ਦੇ ਅੰਦਰ ਬੇਈਮਾਨ ਸਰਕਾਰਾਂ, ਚਾਹੇ ਕਾਂਗਰਸ ਦੀ ਹੋਵੇ, ਚਾਹੇ ਆਮ ਆਦਮੀ ਦੀ ਹੋਵੇ, ਚਾਹੇ ਭਾਰਤੀ ਜਨਤਾ ਪਾਰਟੀ ਦੀ ਹੋਵੇ, ਅੱਜ ਜਿਹੜਾ ਨੌਕਰੀ ਤੋਂ ਬੇਰੁਜ਼ਗਾਰ ਲੋਕ, ਐਸਸੀ, ਬੀਸੀ, ਸਾਰੇ ਦੇ ਸਾਰੇ ਲੋਕ।
ਅੱਜ ਭਾਰਤ ਬੰਦ ਦੀ ਕਾਲ ਵੀ ਦਿੱਤੀ, ਕਿਤੇ ਨਾ ਕਿਤੇ ਅਸਰ ਦੇਖਣ ਨੂੰ ਨਹੀਂ ਮਿਲ ਰਿਹਾ Ludhiana 'ਚ।
ਅਸਰ ਜਿਹੜਾ ਆ, ਅਸਰ ਹੀ ਆ, ਅਸੀਂ ਦੇਸ਼ ਦੇ ਅੰਦਰ ਘੱਟ ਗਿਣਤੀਆਂ ਦੇ ਲੋਕ ਅਸੀਂ ਇਸ ਸੁਪਰੀਮ ਕੋਰਟ ਦੇ ਫੈਸਲੇ ਦਾ ਵਿਰੋਧ ਕਰਦੇ ਹਾਂ। ਪੂਰੇ ਦੇਸ਼ ਦੇ ਅੰਦਰ ਅਸੀਂ ਬਿਨਾਂ ਟਕਰਾਅ ਤੋਂ, ਬਿਨਾਂ ਲੜਾਈ ਤੋਂ ਰਾਸ਼ਟਰਪਤੀ ਨੂੰ ਮੈਮੋਰੰਡਮ ਦਵਾਂਗੇ ਵੀ ਜੋ ਦੇਸ਼ ਦੇ ਅੰਦਰ ਦੇਸ਼ ਦਾ ਸੰਵਿਧਾਨ ਕਹਿੰਦਾ, ਉਹ ਮੰਨਣਾ ਚਾਹੀਦਾ, ਉਹ ਕਰਨਾ ਚਾਹੀਦਾ, ਨਾ ਕਿ ਦੇਸ਼ ਦੀ ਆਰਐਸਐਸ ਦੀ ਸਰਕਾਰ ਜਿਹੜੀ ਐਸਸੀ ਤੇ ਬੀਸੀ ਨੂੰ ਪਾੜ ਕੇ ਦੇਸ਼ ਦੇ ਅੰਦਰ ਮਨੂ ਦੇ ਸੰਵਿਧਾਨ ਨੂੰ, ਮਨੂ ਦੀ ਵਿਵਸਥਾ ਨੂੰ ਲਾਗੂ ਕਰਨਾ ਚਾਹੁੰਦੀ ਆ। ਅਸੀਂ ਉਹਨਾਂ ਦਾ ਦੇਸ਼ ਦੇ ਅੰਦਰ ਵਿਰੋਧ ਕਰਦੇ ਹਾਂ। ਬਹੁਜਨ ਸਮਾਜ ਪਾਰਟੀ ਦੇਸ਼ ਦੇ ਅੰਦਰ ਅੰਦੋਲਨ ਕਾਇਮ ਕਰੇਗੀ संविधान के सम्मान में।
ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ? ਹਾਂਜੀ।
ਅੱਜ ਦਾ ਜਿਹੜਾ ਇਹ ਪ੍ਰੋਟੈਸਟ ਹੈਗਾ, ਇਹ ਭਾਰਤ ਦੇ ਅੰਦਰ ਜਿਨ੍ਹਾਂ ਵੀ ਜਥੇਬੰਦੀਆਂ ਵੱਲੋਂ ਬੰਦ ਦੀ ਕਾਲ ਆਈ ਸੀਗੀ, ਸਾਡੇ ਦੇਸ਼ ਦੇ ਰਾਸ਼ਟਰੀ ਪ੍ਰਧਾਨ ਮਾਨਯੋਗ ਭੈਣ ਕੁਮਾਰੀ ਮਾਇਆਵਤੀ ਜੀ ਵੱਲੋਂ, ਉਹਨਾਂ ਵੱਲੋਂ ਵੀ ਇਸ ਬੰਦ ਦਾ ਜਿਹੜਾ ਹੈਗਾ ਸਮਰਥਨ ਕਰਨ ਵਾਸਤੇ ਸੰਦੇਸ਼ ਭਾਰਤ ਦੇ ਅੰਦਰ ਦਿੱਤਾ ਗਿਆ। 1 ਅਗਸਤ 2024 ਨੂੰ ਜਿਹੜਾ ਭਾਰਤ ਦੇਸ਼ ਦੇ ਅੰਦਰ ਸੱਤ ਜੱਜਸ ਵੱਲੋਂ ਇੱਕ ਬਹੁਤ ਹੀ ਮਾੜਾ ਜਿਹੜਾ ਫੈਸਲਾ ਲਿਆ ਗਿਆ, ਉਹਨਾਂ ਨੇ ਫੈਸਲਾ ਇਹ ਲਿਆ, 341 ਔਰ 342 ਜਿਹੜਾ ਆਰਟੀਕਲ ਸੀਗਾ, ਸੰਵਿਧਾਨ ਦੇ ਬਰਖਲਾਫ ਇਹ ਫੈਸਲਾ ਹੋਇਆ ਔਰ ਸਾਡੇ ਬਹੁਜਨ ਸਮਾਜ ਜਿਹੜਾ ਸੀਗਾ, ਉਹਨਾਂ ਨੂੰ ਆਪਸ ਵਿੱਚ ਹੀ ਵਖਰੇਵਾਂ ਪੈਦਾ ਕਰਨ ਵਾਲਾ ਜਿਹੜਾ ਫੈਸਲਾ ਹੋਇਆ, ਉਹਦੀ ਵਿਰੋਧਤਾ ਦੇ ਵਿੱਚ ਅਸੀਂ ਅੱਜ ਜਿਹੜਾ ਹੈਗਾ ਰੋਡਾਂ ਤੇ ਉਤਰੇ ਹਾਂ, ਭਾਰਤ ਬੰਦ ਦੇ ਸਮਰਥਨ ਵਿੱਚ ਪਹੁੰਚੇ ਅਸੀਂ।
ਔਰ Ludhiana ਦੇ ਵਿੱਚ ਅਸਰ ਨਹੀਂ ਦੇਖਣ ਨੂੰ ਮਿਲਿਆ, ਸਾਰਾ ਬਾਜ਼ਾਰ ਸਾਰਾ ਖੁੱਲ੍ਹਾ ਹੈ।
ਸਾਰਾ ਉੱਤੇ ਟਰਾਂਸਪੋਰਟੇਸ਼ਨ ਵੀ ਚੱਲਦੀ ਹੈ, ਸਾਰਾ ਕੁਝ।
ਅਸੀਂ ਅੱਜ ਜਿਹੜਾ ਪ੍ਰੋਟੈਸਟ ਕਰ ਰਹੇ ਹਾਂ, ਬਿਲਕੁਲ ਅਸੀਂ ਧੱਕਾ ਨਹੀਂ ਕਰ ਰਹੇ। ਅਸੀਂ ਸ਼ਾਂਤਮਈ ਢੰਗ ਦੇ ਨਾਲ ਆਪਣੇ ਭਾਈਚਾਰਕ ਸਾਂਝ ਨੂੰ ਬਰਕਰਾਰ ਰੱਖਦੇ ਹੋਏ ਅੱਜ ਦਾ ਇਹ ਪ੍ਰੋਟੈਸਟ ਲੜ ਰਹੇ ਹਾਂ। ਅਗਰ ਜੇ ਬੰਦ ਕਰਨਾ ਹੁੰਦਾ ਤੇ ਇੱਕ ਵੀ ਦੁਕਾਨ ਸ਼ਹਿਰ ਦੇ ਅੰਦਰ ਖੁੱਲ੍ਹੀ ਨਾ ਹੁੰਦੀ, ਕਿਉਂਕਿ 2 ਅਪ੍ਰੈਲ 2018 ਦਾ ਇਤਿਹਾਸ ਗਵਾਹ ਆ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ? ਕੀ ਨਾਮ?
ਮੈਂ ਬਲਵਿੰਦਰ ਸਿੰਘ ਜੱਸੀ, ਕਾਰਜਕਾਰੀ ਪ੍ਰਧਾਨ, ਬਹੁਜਨ ਸਮਾਜ ਪਾਰਟੀ, ਜ਼ਿਲ੍ਹਾ Ludhiana ਜੀ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।